ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਜਿਹੜਾ ਕੀ ਹੈ ਸਵੱਛ ਜਲ ਸਵੱਛ ਮਨ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸ਼ਹਿਰ ਦੇ ਵਿੱਚ ਅੱਜ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ ਦੱਸ ਦਈਏ ਕਿ ਇਸ ਦੌਰਾਨ ਪਾਣੀ ਦੀ ਬਚਤ ਦੇ ਲਈ ਇੱਕ ਨੁੱਕੜ ਨਾਟਕ ਵੀ ਜਿਹੜਾ ਕੀ ਹੈ ਖੇਡਿਆ ਜਾਏਗਾ ਹੁਣ ਤੋਂ ਥੋੜੀ ਹੀ ਦੇਰ ਬਾਅਦ ਤੁਹਾਨੂੰ ਉਹ ਵੀ ਲਾਈਵ ਦਿਖਾਵਾਂਗੇ ਤਾਂ ਅੱਜ ਸ਼ਹਿਰ ਦੀ ਸਾਫ ਸਫਾਈ ਦਾ ਜਿਹੜਾ ਕੀ ਹੈ ਕੰਮ ਕੀਤਾ ਜਾ ਰਿਹਾ ਔਰ ਦੱਸ ਰਹੀਏ ਕਿ ਅੰਮ੍ਰਿਤ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਇਹ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲਾਲਾਪਾਦ ਦੇ ਸਬਜ਼ੀ ਮੰਡੀ ਚੌਂਕ ਤੋਂ ਤਾਂ ਜਲ ਹੈ ਤਾਂ ਕਲ ਹੈ ਕਲ ਹੈ ਤਾਂ ਕਲ ਹੈ ਜਲ ਹੈ ਤਾਂ ਕਲ ਹੈ ਜਲ ਹੈ ਤਾਂ स्वच्छ जल स्वस्थ मन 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 जल है तो कल है जल है तो कल है जल है तो कल है ਸਰਸੰਗ ਦੀ ਪਿਆਰ ਨਾਲ ਕਹਿਣਾ ਚੱਲਦਾ ਹੈ। ਬਹੁਤ ਬੇਦੰਬਰ ਸਾਜੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜਿਨ੍ਹਾਂ ਦੇ ਜਨਮ ਦਿਹਾੜੇ ਦੇ ਪ੍ਰਸੰਗਿਤ ਅੱਜ ਸੰਤਨਨ ਕਾਰੀ ਤਿਆਰੀ ਟੇਬਲ ਫਾਊਂਡੇਸ਼ਨ ਵੱਲੋਂ ਜਿੱਥੇ ਬਾਬਾ ਜੀ ਦੇ ਜਨਮ ਦਿਨ ਨੂੰ ਸ਼ਹਿਰ ਦੇ ਵੀ ਸਫਾਈ ਕਰਕੇ ਮਨਾਇਆ ਜਾ ਰਿਹਾ ਹੈ ਉੱਥੇ ਨੁਕੜ ਨਾਟਕ ਦੇ ਜਰੀਏ ਮਨੁੱਖ ਮਾਤਰ ਨੂੰ ਪਾਣੀ ਦੀ ਸੰਭਾਲ ਦੇ ਇਸ ਵਿੱਚ ਜਿੱਥੇ ਸੰਤਨਨਕਾਰੀ ਮੰਡਲ ਦੇ volunteers ਪਹਿਨਾ ਵੀਰ ਹਨ ਉੱਥੇ ਹਰਕਿਸ਼ਨ ਪਬਲਿਕ ਸਕੂਲ ਦੇ ਬੱਚੇ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ ਉਹਨਾਂ ਇੱਥੇ ਜਲਦੀ ਸੰਭਾਲ ਵਾਸਤੇ ਮੁਕੜਨਾਟਕ ਦੇ ਜਰੀਏ ਸਰ ਹਰਕਿਸ਼ਨ ਪਬਲਿਕ ਸਕੂਲ ਦੇ ਬੱਚੇ ਆਪਣਾ ਮੁਕੜਨਾਟਕ ਪੇਸ਼ ਕਰਦੇ ਤਾਂ ਹਰਕਿਸ਼ਨ ਪਬਲਿਕ ਸਕੂਲ ਦੇ चलिए शुरू करते हैं आप सबका मनपसंद क्रिकेट हरिद्याज बैटिंग पे अरमान बॉलिंग पे पहली बॉल बहुत ही प्यारा चौका दूसरी बॉल के लिए तैयार और ये बहुत चौका बहुत ही प्यारा खेलते हुए तीसरी बॉल आउट होते चौथी बॉल चौथी बॉल पे छक्का पांचवी बॉल ये बॉल मैच हो और आज के लिए इतना ही दीज़ी। दीज़ी। आ, मेरा मेरा तो प्यास प्यास मारे मारे बहुत बहुत बुरा हाल है तो पानी है है भी मेरे अरे ये क्या मेरे पास भी नहीं है पानी कुछ भी करो

बन ही नहीं सका ये ने किसी की आँखें न खोली याद करो तुम याद करो होली में मस्ती करने का कोई भी नहीं छोड़ा चांस। इसलिए हर जगह होने लगा के इसके बिना होली नहीं हो सकती पूरी क्या में, में मेरी बेटी है जरूरी तो कभी तो ऐसे ही खुला छोड़ कर तो कभी तो ऐसे ही बहा कर मुझे तो समझते हो

लेंगे पानी जितना है पीना जितना, जितना है पीना जितना है पीना इसी बात के साथ अब हमें है जीना हमें है जीना हमें है जीना नहाने के लिए शावर का यूज mm. नहीं, नहीं करेंगे नहीं करेंगे नहीं करेंगे इसी तरह रक्षा तो क्या कारण पानी को कभी भी वेस्ट करेंगे जानबूझकर पानी की प्रॉब्लम कभी नहीं क्रिएट करेंगे थी है थी। क्या ने ये माना भाव से करना वापसी को है मतलब जी ने भी कहा सब जीव मम जीव सब करे हम पानी का प्रयोग कम आज से हम पानी को अपना मित्र बनाएंगे और हर हाल में ये मित्रता निभाएंगे कभी नहीं करेंगे हम पानी के जीवों का दूसरों को भी समझाएंगे कि जल ही है जीवन ये बात हम सबको बताएंगे सो टेक प्लास्ट टुगेदर पानी की रक्षा करना यही हमारा कर्म है पानी की रक्षा करना यही हमारा कर्म है आज से हमें याद है सदा रखना आज से हमें याद है सदा रखना करनी है हमें पानी की सदा जतना करनी है हमें पानी की सदा जतना कादर दावर्तान है पानी हर एक जीव दी जान है पानी गंगा नावन लोकी ਗੰਗਾ ਦੀ ਪਹਿਚਾਨ ਹੈ ਪਾਣੀ ਜਿਹਨੂੰ ਖਾ ਕੇ ਢਿੱਡਾਂ ਭਰਦੇ ਉਹ ਫਸਲਾਂ ਲਈ ਪ੍ਰਾਨ ਹੈ ਪਾਣੀ ਤਨ ਦੀ ਮੈਲ ਨੂੰ ਲਾਉਣ ਦੇ ਲਈ ਬੰਦਿਆਂ ਲਈ ਇਸ਼ਨਾਨ ਹੈ ਪਾਣੀ ਪਰ ਜਦ ਇਹ ਗੰਦਲਾ ਹੋ ਜਾਵੇ ਕਰਦਾ ਹੈ ਫਿਰ ਕਾਨੇ ਪਾਣੀ ਕਰਦਾ ਹੈ ਫਿਰ ਕਾਨੇ ਪਾਣੀ ਜਲ ਹੈ ਤਾਂ ਕਲ ਹੈ ਜਲ ਮੇ ਤਾਂ ਕਲ ਹੈ ਜਲ ਹੈ ਤਾਂ ਕਲ ਹੈ है तो कल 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 है है तो है। है तो बिल्कुल जल है तो कल है तो अज अमृत प्रोजेक्ट के तहत अज जुक्कड़ नाटक किया गया तो हम गल करा ਜੀ ਸਰ ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਹੈਗਾ ਅੱਜ ਦਿੱਤਾ ਗਿਆ ਔਰ ਕਿੰਨਾ ਦੇਵਾ ਅੱਜ ਦਾ ਜੋ ਪ੍ਰੋਗਰਾਮ ਹੈ ਸਤੂਰ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜਿਨ੍ਹਾਂ ਦਾ ਜਨਮ ਦਿਹਾੜਾ 23 ਫਰਵਰੀ ਦਾ ਹੋਇਆ ਕਰਦਾ ਹੈ ਔਰ ਉਹਨਾਂ ਦੇ ਜਨਮ ਦਿਹਾੜੇ ਦੇ ਉਪਲਬਖ ਵਿੱਚ ਹਰ ਸਾਲ ਚਾਹੇ ਵਾਟਰ ਬੋਡੀਜ਼ ਨੂੰ ਸਾਫ਼ ਕੀਤਾ ਜਾਏ ਚਾਹੇ 1:1 ਦੇ ਰੂਪ ਵਿੱਚ ਰੁੱਖ ਲਗਾਏ ਜਾਣ ਚਾਹੇ ਸਮਾਜ ਦੇ ਵਿੱਚ ਸਫਾਈ ਦਾ ਕੰਮ ਕੀਤਾ ਜਾਏ ਇਹ ਅਨੰਤਕਾਰੀ ਮਿਸ਼ਨ ਵੱਲੋਂ ਹਰ ਸਾਥ ਰਹੀ ਫਰਵਰੀ ਨੂੰ ਕਰਾਲਾ ਕੀਤਾ ਜਾਂਦਾ ਹੈ ਮੰਡਲ ਵੱਲੋਂ ਇਸ ਵਾਰ ਇਹ ਜੋ ਕਰਾਲਾ ਹੈ 25 ਫਰਵਰੀ ਦਾ ਦਿੱਤਾ ਗਿਆ ਹੈ ਜਿਸ ਦੇ ਵਿੱਚ ਅਜ ਸੰਤ ਅਨੰਕਾਰੀ ਮੰਡਲ ਦੇ ਵਲੰਟੀਅਰ ਸੇਵਾਦਲ ਦੇ ਜਵਾਨ ਪਹਿਨਾ ਔਰ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਜਿਹੜੇ ਬੱਚੇ ਨੇ ਉਹ ਸਮਾਜ ਨੂੰ ਮਾਨਵ ਮਸਤਰ ਨੂੰ ਜਲਦੀ ਸੰਭਾਲ ਦੇ ਲਈ ਨੁਕੜ ਨਾਟਕ ਦੇ ਜ਼ਰੀਏ ਸੰਦੇਸ਼ ਦੇ ਰਹੇ ਹਨ ਇਹ ਸਾਰੇ ਦਾ ਸਾਰਾ ਅਭਿਆਨ ਸੰਤਨੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ ਔਰ ਸੰਤਨੰਕਾਰੀ ਮੰਡਲ ਬ੍ਰਾਂਚ ਲਾਲਾਬਾਦ ਦੇ ਜਰੀਏ ਇਸ ਨੂੰ ਇਸ ਸ਼ਹਿਰ ਦੇ ਵਿੱਚ ਪ੍ਰਯਾਨਵੀ ਕੀਤਾ ਜਾ ਰਿਹਾ ਹੈ ਸਿਕ ਸਰ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਇਹਨੂੰ ਕਨਾਰਟ ਕੀਤੇ ਜਾਣਗੇ ਇਹ ਨੁਕਰਨਾਟ ਸਭ ਤੋਂ ਪਹਿਲੇ ਸੰਤਨੰਕਾਰੀ ਭਵਨ ਦੇ ਬਾਹਰ ਜੋ ਮੇਨ ਰੋਡ ਦੇ ਉੱਪਰ ਕੀਤਾ ਗਿਆ ਹੈ ਇਸ ਤੋਂ ਬਾਅਦ ਇੱਥੇ ਪੁਰਾਣੀ ਸਬਜ਼ੀ ਮੰਡੀ ਚੌਂਕ ਦੇ ਵਿੱਚ ਇਸ ਤੋਂ ਬਾਅਦ ਰਾਮਲੀਲਾ ਚੌਂਕ ਦੇ ਵਿੱਚ ਕੀਤਾ ਜਾਏਗਾ ਇਸ ਦੇ ਨਾਲ ਨਾਲ ਅੱਗੇ ਬਾਮਣੀ ਵਾਲੀ ਚੁੰਗੀ ਦੇ ਕੋਲ ਮੇਨ ਬਾਜ਼ਾਰ ਦੇ ਵਿੱਚ ਜਿੱਥੇ ਪਿੱਪਲ ਵਾਲਾ ਚੌਂਕ ਹੈ ਔਰ ਇਸ ਦੇ ਨਾਲ ਨਾਲ ਸ਼ਾਮੇ ਛੋਡੇ ਵਾਲੇ ਚੌਂਕ ਤੋਂ ਹੁੰਦੇ ਹੋਏ ਬਾਬਾ ਘੁੰਮਣ ਸਿੰਘ ਚੌਂਕ ਦੇ ਵਿੱਚ ਕਰਦੇ ਹੋਏ ਵਾਪਸ ਅਨੰਕਾਰੀ ਭਵਨ ਦੇ ਵਿੱਚ ਜਾਇਆ ਜਾਏਗਾ ਜੀ ਧੰਨਵਾਦ ਥੈਂਕ ਯੂ ਤਾਂ ਬਿਲਕੁਲ ਚੱਲ ਹੈ ਤੋਂ ਕੱਲ ਹੈ ਦਾ ਮੈਸੇਜ ਦਿੰਦੇ ਹੋਏ ਅੱਜ ਜਿਹੜਾ ਸ਼ਹਿਰ ਦੇ ਵਿੱਚ ਸਫਾਈ ਕੀਤੀ ਗਈ ਹੈ ਇਸ ਤੋਂ ਇਲਾਵਾ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਨੁੱਕੜ ਨਾਟਕ ਦੇ ਜ਼ਰੀਏ ਸਮਝਾਇਆ ਗਿਆ ਕਿ ਪਾਣੀ ਦੀ ਕੀ ਅਹਿਮੀਅਤ ਹੈ ਸਾਡੀ ਜ਼ਿੰਦਗੀ ਦੇ ਵਿੱਚ ਕਿਉਂਕਿ ਜੇ ਜਲ ਹੈ ਤਾਂ ਕਲ ਹੈ ਪਾਣੀ ਦੀ ਵੇਸਟੇਜ ਨਾ ਕੀਤੀ ਜਾਵੇ ਇਸ ਦੇ ਲਈ ਛੋਟਕੜੇ ਬੱਚਿਆਂ ਦੇ ਵੱਲੋਂ ਜੋ ਮੈਸੇਜ ਦਿੱਤਾ ਗਿਆ ਤਾਂ ਅਸੀਂ ਵੀ ਇਸ ਪਾਸੇ ਜਰੂਰ ਸੋਚੀਏ ਕਿਉਂਕਿ ਜੇਕਰ ਪਾਣੀ ਹੈ ਜਲ ਹੈ ਤਾਂ ਕਲ ਹੈ ਧੰਨਵਾਦ